ਹਾਂਜੀ ਕਿਸਾਨ ਭਰਾਓ, ਕਣਕ ਨੂੰ ਮੈਗਨੀਜ਼ ਦੀ ਘਾਟ ਆ ਰਹੀ ਆ ਤੇ ਇਹ ਵੀਡੀਓ ਅੰਤ ਤੱਕ ਜ਼ਰੂਰ ਦੇਖੋ। ਪਹਿਲਾਂ ਤਾਂ ਆਪਾਂ ਨੂੰ ਸਮਝਣਾ ਪਵੇਗਾ ਮੈਗਨੀਜ਼ ਦੀ ਘਾਟ ਕਿਵੇਂ ਸ਼ੋਅ ਹੁੰਦੀ ਆ ਪੱਤੇ ਦੇ। ਕਣਕ ਦੇ ਪੱਤੇ ਦੇ ਵਿਚਕਾਰਲੇ ਜਿਹੜੇ ਪੱਤੇ ਆ ਕਣਕ ਦੇ, ਉਹ ਪੀਲੇ ਪੈਣੇ ਸਟਾਰਟ ਹੋ ਜਾਂਦੇ ਆ ਤੇ ਜਿਹੜੀ ਕਣਕ ਦੀ ਜਿਹੜੀ ਗਰੋਥ ਆ ਉਹ ਘਟਣੀ ਸਟਾਰਟ ਹੋ ਜਾਂਦੀ ਆ। ਉਹ ਪ੍ਰੋਪਰ ਜਿਹੜਾ ਬੂਟਾ ਜਿਹੜਾ ਗਰੋਥ ਨਹੀਂ ਕਰਦਾ। ਤੁਸੀਂ ਸਮਝ ਲਓ ਕਿ ਮੈਗਨੀਜ਼ ਦੀ ਘਾਟ ਦਿਖ ਰਹੀ ਆ। ਹੁਣ ਇਹਦੀ ਰੋਕਥਾਮ ਕੀ ਆ, ਇਹਨੂੰ ਆਪਾਂ ਇਸ ਘਾਟ ਨੂੰ ਪੂਰਾ ਕਿਵੇਂ ਕਰ ਸਕਦੇ ਆਪਾਂ? ਖੇਤੀਬਾੜੀ ਲੁਧਿਆਣਾ ਯੂਨੀਵਰਸਿਟੀ ਵੱਲੋਂ ਮੈਗਨੀਜ਼ ਦੀ ਸਪਰੇਅ ਕਰ ਸਕਦੇ ਆਪਾਂ, ਜੋ ਉਹਨਾਂ ਵੱਲੋਂ ਸਿਫਾਰਿਸ਼ ਆ ਉਹ ਇੱਕ ਕਿਲੋ ਪਾਣੀ ਲਾਉਣ ਤੋਂ ਪਹਿਲਾਂ, ਜਿਹੜਾ ਪਾਣੀ ਲਾਉਣਾ ਉਸ ਤੋਂ ਇੱਕ ਦਿਨ ਚਾਰ ਦਿਨ ਪਹਿਲਾਂ ਆਪਾਂ ਇਹਦੀ ਸਪਰੇਅ ਕਰ ਸਕਦੇ ਹਾਂ। ਉਸ ਤੋਂ ਬਾਅਦ ਪਾਣੀ ਲਾਉਣ ਤੋਂ ਬਾਅਦ ਤਿੰਨ ਤੋਂ ਚਾਰ ਸਪਰੇਆਂ ਹਫ਼ਤੇ ਹਫ਼ਤੇ ਬਾਅਦ ਕਰਨੀਆਂ ਆਪਾਂ ਤੇ ਇਹਦੀ ਜਿਹੜੀ ਰੋਕਥਾਮ ਪ੍ਰੋਪਰ ਹੋ ਜਾਏਗੀ। ਸਪਰੇਅ ਕਰਨ ਦੇ ਬੈਨੀਫਿਟਸ ਕੀ ਆ? ਕਿਉਂਕਿ ਆਪਾਂ ਸਪਰੇਅ ਕਰਦੇ ਹਾਂ, ਉਹਦੇ ਬੈਨੀਫਿਟਸ ਆਪਾਂ ਨੂੰ ਪਤਾ ਹੋਣੇ ਬਹੁਤ ਜ਼ਰੂਰੀ ਆ। ਇੱਕ ਤੇ ਕਲੋਰੋਫਿਲ ਜਦੋਂ ਡਾਊਨ ਹੁੰਦਾ ਪੱਤੇ ਦਾ, ਉਹ ਪ੍ਰੋਪਰ ਚੱਲਣਾ ਸਟਾਰਟ ਹੋ ਜਾਊਗਾ, ਕਲੋਰੋਫਿਲ ਵਧੀਆ ਹੋ ਜਾਏਗਾ। ਫਿਰ ਜਿਹੜੀ ਟਿਲਰਿੰਗ ਆ ਉਹ ਵਧੀਆ ਹੋਣੀ ਸਟਾਰਟ ਹੋ ਜਾਏਗੀ। ਫਿਰ ਜਿਹੜਾ ਰੂਟ ਆ, ਰੂਟ ਦੀ ਗਰੋਥ ਹੋਣੀ ਵਧੀਆ ਸਟਾਰਟ ਹੋ ਜਾਏਗੀ। ਰੂ ਰੂਟ ਜਿਹੜਾ ਤੁਹਾਡਾ ਸਟਰੋਂਗ ਹੋ ਜਾਏਗਾ ਕਣਕ ਦਾ, ਜਿਹਦੇ ਨਾਲ ਕਿ ਚੰਗੀ ਫੁਟਾਰਾ ਬੂਟਾ ਕਰੇਗਾ ਆਟੋਮੈਟਿਕ। ਫਿਰ ਕਿਸਾਨ ਭਰਾਓ, ਫੋਟੋਸਿੰਥੇਸਿਸ ਹੋਵੇਗੀ ਪ੍ਰੋਪਰ, ਜਿਹੜੀਆਂ ਕਣਕ ਸੂਰਜ ਦੀਆਂ ਕਿਰਨਾਂ ਤੋਂ ਰਾਸ਼ਨ ਲੈਂਦੀ ਆ, ਖੁਰਾਕ ਲੈਂਦੀ ਆ, ਉਹ ਪ੍ਰੋਪਰ ਹੋਣੀ ਸਟਾਰਟ ਹੋ ਜਾਏਗੀ, ਜਿਹਦੇ ਨਾਲ ਕਿ ਆਟੋਮੈਟਿਕ ਬੂਟਾ ਗਰੋਥ ਚੰਗੀ ਕਰੇਗਾ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਝਾੜ ਵੀ ਚੰਗਾ ਆਵੇਗਾ, ਕਣਕ ਦੇ ਦਾਣੇ ਦਾ ਸਾਈਜ਼ ਵਧੀਆ ਬਣੇਗਾ, ਪ੍ਰੋਪਰ ਇੱਕ ਫਿਲਿੰਗ ਹੋਵੇਗੀ ਦਾਣੇ ਦੀ, ਜਿਹਦੇ ਨਾਲ ਕਿ ਆਪਣਾ ਝਾੜ ਦੇ ਵਿੱਚ ਵਾਧਾ ਆਊਗਾ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਓ। ਧੰਨਵਾਦ।